ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਗੱਲ ਕਰਨੀ ਹੈ ਭਾਈ ਵਾਤਾਵਰਨ ਬਾਰੇ, ਰੁੱਖਾਂ ਬਾਰੇ। ਤੁਹਾਨੂੰ ਇੱਕ ਚੀਜ਼ ਦਿਖਾਵਾਂਗੇ। ਤੇ ਜਿਹੜੇ ਮੇਰੇ ਵੀਰ ਕਹਿੰਦੇ ਨੇ ਵੀ ਯਾਰ ਜਗ੍ਹਾ ਨਹੀਂ ਹੈਗੀ ਜਾਂ ਥਾਂ ਫਸਲ ਖਰਾਬ ਕਰ ਦੂ ਜਾਂ ਕੁਛ ਵੀ ਹੋ ਜੂਗੀ, ਦਰਖਤ ਕਿੱਥੇ ਲਾਵਾਂਗੇ ਹਨਾ, ਉਹਦੇ ਬਾਰੇ ਤੁਹਾਨੂੰ ਅੱਜ ਦਿਖਾਉਂਦੇ ਆ ਵੀ ਆਪਣੇ ਕੋਲੇ ਨਾ ਥੋੜ੍ਹੀ ਜਿਹੀ ਜਗ੍ਹਾ ਹੈ ਕੱਖਾਂ ਵਾਲੀ, ਬਸ ਇਸੇ 'ਤੇ ਹੀ ਆਪਣਾ ਸਾਰਾ ਕੁਛ ਹੁੰਦਾ। ਮਤਲਬ ਕਿ ਦੋ ਕੁ ਵਿੱਘੇ ਜਗ੍ਹਾ ਹੈਗੀ ਹੈ ਤੇ ਉਹਦੇ ਵਿੱਚ ਤੁਹਾਨੂੰ ਦਿਖਾਉਂਦੇ ਅੱਜ ਕੱਖ ਕੰਡਾ ਬੀਜਦੇ ਹਾਂ, ਮੂੰਗੀ ਵੀ ਬੀਜਦੇ ਹਾਂ ਉਹਦੇ ਵਿੱਚ, ਤੇ ਸਾਰੀਆਂ ਵਰਾਇਟੀਆਂ ਨੇ ਤੁਹਾਨੂੰ ਦਿਖਾਉਂਦੇ ਹਾਂ ਵੀ ਜੇ ਜਜ਼ਬਾ ਹੋਵੇ ਨਾ ਕੁਛ ਕਰਨ ਦਾ ਆਪਣੇ ਮਨ ਦੇ ਵਿੱਚ, ਜਾਂ ਆਪਣੀ ਨੀਅਤ ਸਹੀ ਹੋਵੇ, ਜਜ਼ਬਾ ਸਹੀ ਹੋਵੇ, ਤਾਂ ਆਪਾਂ ਕੁਛ ਵੀ ਕਰ ਸਕਦਾ ਬੰਦਾ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਫਿਰ ਸਾਰੇ ਕਿਹੜੇ ਕਿਹੜੇ ਆਪਣੇ ਦਰਖਤ ਵਗੈਰਾ ਲਾਏ ਹੋਏ ਨੇ, ਕੀ ਕੁਛ ਹੈ, ਤੇ ਦਿਖਾਉਂਦੇ ਆ ਤੁਹਾਨੂੰ। ਆਜੋ ਇੱਥੋਂ ਸਟਾਰਟ ਕਰਦੇ ਪਹਿਲਾਂ ਆਪਾਂ ਇੱਧਰਲੇ ਇੱਕ ਖੂੰਜੇ ਤੋਂ, ਇੱਕ ਖੂੰਜੇ ਤੋਂ ਲੈ ਕੇ ਅਗਲੇ ਖੂੰਜੇ ਤੱਕ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਇੱਕ ਇਹ ਮੂੰਗੀ ਲਵੇ ਬਾਈ ਨੇ ਬੀਜੀ ਹੋਈ ਹੈ, ਕੁਲਦੀਪ ਸ਼ਰਮਾ ਜੀ ਨੇ, ਤੇ ਇਹ ਨੇ ਸਾਂਝਣਾ ਲਾਇਆ। ਬਹੁਤ ਵਧੀਆ ਗੱਲ ਹੈ ਜੀ, ਬਹੁਤ ਮਨ ਨੂੰ ਖੁਸ਼ੀ ਹੋਈ ਹੈ ਜਦੋਂ ਉਹਨੇ ਸਾਂਝਣਾ ਲਾਇਆ ਹੈ ਇੱਕ ਸਾਈਡ ਦੇ ਉੱਤੇ, ਤੇ ਦੇਖ ਕੇ ਮਨ ਨੂੰ ਪ੍ਰਸੰਨ ਹੋ ਗਏ। ਇਹ ਦੇਖੋ ਜੀ, ਇਹ ਤੂਤ ਲਾਇਆ ਜੀ ਆਪਾਂ ਨੇ। ਇਹ ਨਾਲ ਹੀ ਆ ਗਈ ਟਾਹਲੀ, ਪਹਿਲਾਂ ਉਹ ਡੇਕ ਸੀ, ਇਹ ਟਾਹਲੀ ਆ ਗਈ, ਇਹ ਤੂਤ ਆ ਗਿਆ ਜੀ। ਨਾਲੇ ਤਾਂ ਟੋਕਰੇ ਵਗੈਰਾ ਹੋ ਜਾਂਦੇ ਨੇ ਤੇ ਹੋ ਜਾ ਕਰਨਗੇ, ਨਾਲੇ ਇਹਦੇ ਤੋਂ ਤੂਤੀਆਂ ਵਗੈਰਾ ਖਾਣ ਨੂੰ ਮਿਲ ਜਾ ਕਰਨਗੀਆਂ। ਤੇ ਇਹ ਆ ਗਿਆ ਜੀ ਕਿੰਨੂ, ਕਿੰਨੂ ਲਾਏ ਹੋਏ ਨੇ ਦੋ ਪੇਡੇ, ਦੂਜਾ ਆ ਗਿਆ, ਇਹ ਤੀਜਾ ਆ ਗਿਆ ਜੀ। ਇਹ ਇੱਕ ਸਾਈਡ ਦੇ ਉੱਤੇ ਯਾਨੀ ਕਿ ਲਾਏ ਹੋਏ ਨੇ ਇਹ। ਤੇ ਇਹ ਆ ਗਈ ਜੀ ਡੇਕ, ਇਹ ਵੀ ਡੇਕ ਆ ਗਈ। ਦੇਖੋ ਇਹਨੂੰ ਹੋ ਗਏ ਡੇਢ ਦੋ ਸਾਲ ਹੋ ਗਏ ਤਕਰੀਬਨ। ਇਹ ਆ ਗਈ ਜੀ ਟਾਹਲੀ। ਇਹ ਫੇਰ ਨਿੰਮ ਆ ਗਿਆ। ਇਹ ਨਿੰਮ ਇੱਕ ਵਾਰੀ ਸੁੱਕ ਗਿਆ ਸੀਗਾ, ਦੁਬਾਰੇ ਪਾਣੀ ਵਗੈਰਾ ਲੱਗਦਾ ਰਿਹਾ ਇਹਨੂੰ, ਤਾਂ ਜੜ੍ਹਾਂ 'ਚ ਫੁੱਟਿਆ ਇਹ। ਤੇ ਇਹ ਫੇਰ ਕਿੰਨੂ ਆ ਗਿਆ ਜੀ। ਇਹ ਆ ਗਈ ਟਾਹਲੀ। ਇਹ ਇਦਾਂ ਨਹੀਂ ਹੈਗਾ ਵੀ ਆਪਾਂ ਨੇ ਬਾਹਲੀ ਜਗ੍ਹਾ ਇਸੇ ਵਾਸਤੇ ਹੀ ਰੱਖਣੀ ਹੈ, ਤਾਂ ਇਹਦੇ ਵਿੱਚ ਆਪਾਂ ਕੱਖ ਵੀ ਬੀਜ ਲੈਂਦੇ ਹੁੰਦੇ ਹਾਂ। ਤੇ ਇਹ ਦੇਖੋ ਡੇਕ ਦਾ ਬਹੁਤ ਵਧੀਆ ਛਾਂ ਹੋ ਗਈ ਇਹਦੀ, ਵਧੀਆ ਪੂਰਾ ਬਣਦਾ ਜਾਂਦਾ। ਇਹ ਆ ਗਈ ਟਾਹਲੀ ਜੀ।
ਤੇ ਇਹ ਫੇਰ ਟਾਹਲੀ ਆ ਗਈ, ਇਹ ਵੀ ਟਾਹਲੀ ਆ ਗਈ ਜੀ, ਇਹ ਵੀ ਟਾਹਲੀ ਆ ਗਈ। ਤੇ ਅੱਗੇ ਇੱਕ ਜਿਹੜਾ ਮਿੰਟੂ ਬਾਈ ਨੇ ਦਿੱਤਾ ਸੀਗਾ ਸਾਨੂੰ, ਮਨੁੱਖਤਾ ਦੀ ਸੇਵਾ ਸੁਪਨਿਆਂ ਦੇ ਘਰ ਵਿਖੇ ਗਏ ਸੀ ਜੋ ਸਾਰੀ ਆਗਾਜ਼ ਟੀਮ ਸਾਰੀ, ਉੱਥੋਂ ਮਿਲਿਆ ਸੀਗਾ ਜੀ ਇਹ ਸਰੀਂ ਦਾ ਦਰਖਤ। ਇਹ ਲਾਇਆ ਸੀ ਉਹਦੇ ਤੇ ਚੱਲ ਪਿਆ, ਇਹ ਪੱਤੇ ਕੱਢਣ ਲੱਗ ਗਿਆ ਇਹ। ਤੇ ਮਾੜਾ ਮੋਟਾ ਆਲੇ ਦੁਆਲੇ ਗੁੱਡ ਗਡਾਈਆ ਕਰ ਦਾਂਗੇ। ਹੁਣ ਬਰਸਾਤ ਦਾ ਮੌਸਮ ਸ਼ੁਰੂ ਹੋ ਗਿਆ। ਤੇ ਇੱਕ ਇਹ ਲਾਇਆ ਸੀਗਾ ਜੀ, ਜਿੱਦੇ ਕੁੜੀਆ ਦਾ ਜਨਮ ਦਿਨ ਸੀਗਾ ਨਾ, ਉਹਦੇ ਡੇਕ ਲਾਈ ਸੀ ਇਹ ਲਿਆ ਕੇ, ਘਰੇ ਲੱਗ ਰਹੀ ਸੀ, ਇਹ ਵੀ ਚੱਲ ਪਈ। ਇਹ ਟੂਸੇ ਪੱਤੇ ਕੱਢੇ, ਇਹ ਵੀ ਟੂਸੇ ਨਵੇਂ। ਤੇ ਇਹ ਦੇਖੋ ਜੀ, ਇਹ ਵੀ ਡੇਕ ਆ ਗਈ। ਇਹ ਦੋ ਡੇਕਾਂ ਲਵੇ ਲਵੇ ਆ ਗਈਆਂ। ਤੇ ਨਾਲ ਹੀ ਜਿਉਂ-ਜਿਉਂ ਵੱਡੇ ਹੋਈ ਜਾਂਦੇ ਨੇ, ਉਵੇਂ ਉਵੇਂ ਨਾਲ ਨਾਲ ਇੱਕ ਇੱਕ ਹੋਰ ਲਾਈ ਜਾਂਦੇ ਨੇ। ਇਹ ਵੀ ਡੇਕ ਆ ਗਈ ਜੀ ਉਰੇ। ਤੇ ਇਹ ਥੋੜਾ ਖੁੰਝੇ ਦੇ ਤੂਤ ਆ ਗਿਆ। ਇੱਕ ਆੜੂ ਲਾਇਆ ਹੋਇਆ ਜੀ ਆਪਣਾ, ਆੜੂ ਦਾ ਪੇਡਾ ਲਾਇਆ ਸੀਗਾ ਇੱਥੇ। ਇਹ ਤੁਹਾਨੂੰ ਦਿਖਾਉਣਾ, ਇਹਦੇ ਵਿੱਚ ਲੱਗਿਆ ਹੋਇਆ ਇਹ ਵਾਲੇ। ਚੱਲ ਪਿਆ ਹੁਣ ਆੜੂ, ਇਹ ਪੱਤੇ ਕੱਢਿਆ ਨਵੇਂ। ਇਹ ਆਲੇ ਦੁਆਲੇ ਬਾਉਂਡਰੀ ਦੇ ਉੱਤੇ ਜੀ। ਇਹ ਨਿੰਮ ਆ ਗਿਆ ਜੀ, ਸੁੱਕ ਗਿਆ ਸੀਗਾ ਨਿੰਮ, ਕਾਫੀ ਹੋ ਗਿਆ ਹੁਣ, ਮਤਲਬ ਕਿ ਪੰਜ ਛੇ ਫੁੱਟ ਹਾਈਟ ਹੋ ਗਈ ਇਹਦੀ। ਇਹ ਡੇਕ ਆ ਗਈਆਂ ਜੀ ਫੇਰ। ਇਹ ਵਿੱਚ ਹੀ ਕੱਦੂਆਂ ਦੀਆਂ ਵੇਲਾਂ ਲਾ ਰੱਖੀਆਂ ਨੇ, ਕੱਦੂ ਹੋ ਰਹੇ ਨੇ, ਸਬਜ਼ੀ ਭਾਜੀ ਹੋ ਜਾਂਦੀ ਹੈ। ਚੌਲੇ ਹੋ ਰਹੇ ਨੇ ਵਿੱਚ ਚੱਪਣ ਕੱਦੂ। ਇੱਕ ਆਹ ਡੇਕ ਖੜੀ ਹੈ ਜੀ ਇੱਧਰ, ਵਿੱਚ ਇਹਦੇ ਦੋ ਤਿੰਨ ਡੇਕਾਂ ਹੋਰ ਲੱਗੇ ਹੋਏ ਨੇ। ਇੱਕ ਆਹ ਡੇਕ ਲੱਗੀ ਹੋਈ ਜੀ ਇੱਧਰ, ਤੇ ਇੱਕ ਆਹ ਸੀ ਡੇਕ। ਇੱਕ ਆਹ ਵਿੱਚ ਨਿੰਬੂ ਹੈ ਜੀ, ਇਹ ਵਾਲਾ ਨਿੰਬੂ ਦਾ ਪੇਡਾ ਇਹ। ਇਹ ਆ ਗਈ ਜੀ ਨਾਰ। ਅਨਾਰਾਂ ਦੇ ਵੀ ਕਾਫੀ ਲਾਏ ਹੋਏ ਨੇ, ਇੱਕ ਲਾਈਨ ਦੇ ਉੱਤੇ ਨਾਰ ਹੀ ਨਾਰ ਲੱਗੇ ਹੋਏ ਨੇ। ਇਹ ਆ ਗਿਆ ਜੀ ਔਲਾ, ਔਲੇ ਦਾ ਪੇਡਾ। ਇਹ ਆਪਣੇ ਖੇਤ ਹੀ ਲੱਗੇ ਹੋਏ ਨੇ, ਦੋ ਪੇਡੇ ਨੇ ਵੱਡੇ ਵੱਡੇ ਔਲੇ ਦੇ। ਤੇ ਇਹ ਆ ਗਿਆ ਜੀ ਅੰਬ, ਇਹ ਵਾਲਾ ਦੇਖੋ ਪੱਤੇ ਕੱਢੇ ਆ ਨਵੇਂ। ਇੱਕ ਇਹ ਨਾਰ ਆ ਗਿਆ, ਇਹ ਆ ਗਿਆ ਜੀ ਪਪੀਤਾ। ਇਹ ਆਪਣੇ ਕੋਲੇ ਜੀ ਛੋਟਾ ਰੋਟਾਵੇਟਰ ਹੈ, ਆਪਾਂ ਵੱਡਾ ਟਰੈਕਟਰ ਨਹੀਂ ਇਹਦੇ ਵਿੱਚ ਵਾੜਦੇ, ਜਾਣੀ ਕਿ ਖੇਤ ਦੇ ਵਿੱਚ। ਉਹ ਛੋਟਾ ਜਿਹਾ ਬਾਗਬਾਨੀ ਵਾਲਿਆਂ ਕੋਲੇ ਜਿਹੜਾ ਹੁੰਦਾ। ਇਹ ਆ ਗਿਆ ਜੀ ਨਿੰਬੂ, ਕਿੰਨੂ ਆ ਗਿਆ ਕਿੰਨੂ ਇਹ। ਉਹ ਵਿੱਚ ਨਾਰ ਆ ਗਿਆ ਇੱਕ, ਉਹ ਕਿੰਨੂ ਆ ਗਿਆ ਜੀ, ਕਿੱਡਾ ਹੋ ਰਿਹਾ। ਇੱਦਾਂ ਆਪਾਂ ਮਤਲਬ ਕਿ ਜਿਹੜੀ ਗੱਲ ਕਰਦੇ ਸੀ ਪਹਿਲਾਂ ਵੀ ਟਰੈਕਟਰ ਨਹੀਂ ਇਹਦੇ ਵਿੱਚ ਵਾੜਦੇ, ਟਰੈਕਟਰ ਦੇ ਨਾਲ ਜ਼ਿਆਦਾ ਨੁਕਸਾਨ ਹੋ ਜਾਂਦਾ ਕਿਉਂਕਿ ਰੋਟਾਵੇਟਰ ਵੱਡਾ ਹੁੰਦਾ ਜੀ। ਇਹ ਆਪਣੇ ਕੋਲੇ ਦੂਸਰਾ ਛੋਟਾ ਇੱਕ ਰੋਟਾਵੇਟਰ ਹੈ ਜੀ, ਜਿਹੜਾ ਮਤਲਬ ਪੈਟਰੋਲ ਵਗੈਰਾ ਤੇ ਚੱਲਦਾ, ਉਹਦੇ ਨਾਲ ਹੀ ਆਪਾਂ ਬੀਜਦੇ ਹਾਂ। ਇਹ ਦੇਖੋ, ਇਹ ਆਪਣਾ ਪਪੀਤਾ ਆ ਗਿਆ ਇੱਕ, ਇਹ ਆ ਗਿਆ ਪਪੀਤਾ, ਇਹ ਨਾਰ ਆ ਗਏ ਜੀ ਉਰੇ। ਇਹ ਲਾਈਨ ਦੇ ਉੱਤੇ ਸਾਰੀ ਵੱਟ ਦੇ ਉੱਤੇ, ਇਹ ਵਾਲੀ ਜਿਹੜੀ ਲਾਈਨ ਹੈ ਇਹਦੇ ਉੱਤੇ ਨਾਰ ਹੀ ਲਾਏ ਹੋਏ ਨੇ ਸਾਰੇ। ਇਹ ਆ ਗਿਆ ਪਪੀਤਾ, ਇਹ ਫੇਰ ਪਪੀਤਾ, ਇਹ ਮੂੰਗੀ ਦਾ ਕਿਆਰਾ ਜੀ ਇੱਕ। ਇਹ ਆਪਣੇ ਹੈਗੇ ਨੇ ਜੀ ਆਹ ਮਿਰਚਾਂ ਲਾ ਰੱਖੀਆਂ ਨੇ ਵਿੱਚ, ਦੇਖੋ ਚੌਲੇ, ਮਿਰਚਾਂ, ਪਪੀਤੇ ਲੱਗ ਰਹੇ ਨੇ। ਇਹ ਔਲੇ ਨੇ ਹਲੇ ਤਰ੍ਹਾਂ ਚੱਕਿਆ ਨਹੀਂ ਜੀ ਫਲ, ਸ਼ਾਇਦ ਇਸ ਵਾਰੀ ਜਾਂ ਅਗਲੇ ਸਾਲ ਫਲ ਦੇਣ ਲੱਗ ਜੇ ਔਲਾ। ਤੇ ਇਹ ਸਾਈਡ ਸਾਈਡ ਤੇ ਦਿਖਾਉਣਾ ਜੀ ਤੁਹਾਨੂੰ ਮੈਂ। ਇਹ ਇਹ ਆ ਗਈ ਡੇਕ ਇੱਕ ਹੋਰ ਸਾਈਡ ਤੇ, ਦੂਸਰੇ ਖੁੰਝੇ ਤੇ ਆ ਗਿਆ ਮੈਂ। ਤੇ ਇੱਕ ਸਪੈਦਾ ਜੀ, ਇਹ ਵੀ ਇੱਕ ਸਪੈਦਾ। ਵੈਸੇ ਤਾਂ ਕਹਿੰਦੇ ਨੇ, ਕਹਿੰਦੇ ਸਪੈਦਾ ਚੰਗਾ ਨਹੀਂ ਹੁੰਦਾ ਹੈਗਾ, ਪਾਣੀ ਜ਼ਿਆਦਾ ਖਿੱਚਦਾ, ਪਰ ਇੱਕੋ ਹੀ ਲਾਇਆ ਆਪਾਂ ਨੇ, ਜ਼ਿਆਦਾ ਨਹੀਂ ਹੈਗੇ। ਇਹ ਫੇਰ ਡੇਕ ਆ ਗਈ ਜੀ ਇੱਕ। ਤੁਹਾਨੂੰ ਬਿੱਲ ਦਿਖਾਊਂਗਾ, ਇੱਥੇ ਵਿੱਚ ਬਿੱਲ ਵੀ ਲੱਗ ਰਹੇ ਸੀਗੇ ਐਤਕੀ ਬਹੁਤ ਗਰਮੀ ਦੇ ਵਿੱਚ ਬਿੱਲ ਛੇਕ ਵੀ ਤਾਂ। ਇਹ ਦੇਖੋ, ਇਹ ਹੈਗਾ ਜੀ ਬਿੱਲ, ਬਿੱਲ ਬਹੁਤ ਲੱਗੇ ਹੋਏ ਸੀਗੇ ਇਹਦੇ ਉੱਤੇ। ਹੁਣ ਤਾਂ ਤੋੜ ਲਏ, ਮੌਸਮ ਜਾਣੀ ਕਿ ਹੋ ਗਿਆ, ਕਾਫੀ ਵੱਡਾ ਹੋ ਗਿਆ ਇਹ ਆਪਣਾ ਪੇਡਾ। ਇਹ ਨਾਰ ਨੇ ਜੀ ਸਾਰੇ ਤੇ ਪਪੀਤੇ ਨੇ ਧੁਰ ਤੱਕੇ ਲੈਣ ਦੇ ਉੱਤੇ। ਜਿਹਦੇ ਵਿੱਚ ਜਜ਼ਬਾ ਹੋਵੇ ਜੀ, ਮਤਲਬ ਕਿ ਮਨ ਦੇ ਵਿੱਚ ਭਾਵਨਾ ਆਪਣੀ ਸਹੀ ਹੋਣੀ ਚਾਹੀਦੀ ਹੈ, ਤੇ ਆਪਾਂ ਕੁਛ ਵੀ ਕਰ ਸਕਦਾ ਬੰਦਾ, ਹਨਾ। ਤੇ ਇਹ ਆ ਗਈ ਡੇਕ ਜੀ, ਵੱਡੀ ਡੇਕ ਇਹ। ਇਹ ਚੌਲੇ ਲਾ ਰੱਖੇ ਨੇ ਸਬਜ਼ੀ ਭਾਜੀ ਵਾਸਤੇ। ਇਹ ਦੇਖੋ ਚੌਲੇ ਵੀ ਲੱਗ ਰਹੇ ਨੇ। ਇਹ ਇੱਧਰ ਮੂੰਗੀ ਲਾਈ ਹੋਈ ਹੈ ਜੀ, ਪੱਕਣ ਲੱਗ ਰਹੀ ਹੈ ਮੂੰਗੀ ਵੀ, ਵਿੱਚ ਲੈ ਜਾਂਦੇ ਨੇ ਤੋੜ ਕੇ ਥੋੜ੍ਹੀ ਥੋੜ੍ਹੀ। ਇਹ ਚੌਲੇ ਨੇ ਸਬਜ਼ੀ ਭਾਜੀ ਵਾਸਤੇ ਚੌਲੇ ਹੋਏ ਨੇ। ਨਾਰ ਤੇ ਪਪੀਤੇ ਜਿਹੜੀ ਲਾਈਨ ਤੁਹਾਨੂੰ ਪਹਿਲਾਂ ਦਿਖਾਈ ਸੀ ਮੈਂ। ਤਕਰੀਬਨ ਸਾਰੀ ਐਟਮ ਹੀ ਥੋੜ੍ਹੀ ਥੋੜ੍ਹੀ ਲਾਈ ਹੋਈ ਹੈ ਜੀ। ਬਸ ਉਹੀ ਗੱਲ ਫੇਰ ਆ ਜਾਂਦੀ ਹੈ। ਇੱਕ ਆ ਗਈ ਡੇਕ, ਇੱਕ ਆਹ ਵਾਲੀ ਡੇਕ ਆ ਗਈ ਜੀ ਤੇ ਇੱਕ ਸਫੈਦਾ ਹੋਰ ਆ ਗਿਆ, ਦੋ ਸਫੈਦੇ ਹੋ ਗਏ ਤੇ ਮਿਰਚਾਂ ਹੋ ਗਈਆਂ ਵਿੱਚ ਹੀ। ਇੱਧਰ ਤੁਹਾਨੂੰ ਸਬਜ਼ੀ ਭਾਜੀ ਵੀ ਦਿਖਾਉਣੇ ਨਾਲ। ਇਹ ਆ ਗਿਆ ਜੀ ਅਮਰੂਦ, ਇੱਕ ਪੇਡਾ ਅਮਰੂਦਾਂ ਦਾ ਲੱਗਿਆ ਹੈ, ਇੱਕ ਬਿੱਲ ਉੱਧਰ ਲੱਗਿਆ ਹੋਇਆ ਸੀਗਾ ਜੀ, ਇੱਕ ਬਿੱਲ ਆਹ ਹੋਰ ਹੈ, ਦੋ ਪੇਡੇ ਬਿੱਲਾਂ ਦੇ ਨੇ। ਤੇ ਆਹ ਕੇਲੇ ਨੇ ਜੀ, ਕੇਲੇ ਦੇ ਦਰਖਤ ਨੇ ਦੋ ਤਿੰਨ। ਇਹ ਦੇਖੋ, ਇਹ ਨਾਰ ਆ ਗਏ, ਨਾਰਾਂ ਨੇ ਫਲ ਚੱਕ ਰੱਖਿਆ ਵੈਸੇ ਵਧੀਆ। ਇਹ ਚਰੀ ਵਗੈਰਾ ਆ ਗਈ ਜੀ, ਜਿਹੜਾ ਚਾਰਾ ਆਪਾਂ ਬੀਜਦੇ ਹੁੰਦੇ ਆ। ਇਧਰਲੇ ਪਾਸੇ ਜਿਹੜਾ ਆਪਣਾ ਪਹੀ ਵਾਲਾ ਸਾਈਡ ਆ ਗਈ, ਉਹ ਤੇ ਵੀ ਲੱਗੇ ਹੋਏ ਨੇ ਜੀ ਇਹ ਦਰਖਤ। ਵੱਡੀਆਂ ਡੇਕਾਂ ਇਹ ਕਾਫੀ ਹੋ ਗਈਆਂ ਵੱਡੀਆਂ ਇਹ ਸਾਰੀਆਂ। ਇੱਧਰ ਆਪਣੀ ਹਲਦੀ ਲਾਈ ਹੋਈ ਜੀ, ਇਹ ਪੇਡੇ ਮਤਲਬ ਕਿ ਉੱਦੇ ਹੋ ਗਏ ਤੂਤ ਦੇ ਇਹ। ਇਹਨਾਂ ਨੂੰ ਇੱਥੋਂ ਕੱਢ ਕੇ ਜਿੱਥੇ ਕੋਈ ਜ਼ਰੂਰਤ ਹੋਈ ਇਹਨਾਂ ਦੀ, ਇਹ ਆਪਾਂ ਉੱਥੇ ਲਾ ਦੇਣੇ ਨੇ। ਇਹ ਆ ਗਿਆ ਖਾਲ ਦਾ ਜਿਹੜਾ ਕੱਸੀ ਦਾ ਪਾਣੀ ਪੈਂਦਾ ਜੀ ਇੱਥੋਂ ਦੀ ਨਹਿਰ ਦਾ। ਇਹ ਹਲਦੀ ਲਾਈ ਹੋਈ ਹੈ ਜੀ, ਔਰਗੈਨਿਕ ਹਲਦੀ ਹੈ ਬਿਲਕੁਲ ਵਧੀਆ। ਇਹ ਪੁਦੀਨਾ ਆ ਗਿਆ, ਟਮਾਟਰਾਂ ਦਾ ਪੇਡਾ ਆ ਗਿਆ ਜੀ। ਇਹ ਇਹ ਐਲੋਵੀਰਾ ਹੋ ਗਿਆ ਜੀ, ਇੱਕ ਪੇਡਾ ਦੱਬਤਾ ਸੀਗਾ। ਇੱਕ ਇਹ ਵੀ ਆਪਣਾ ਤੂਤ ਦਾ ਹੋ ਗਿਆ ਦਰਖਤ, ਤੂਤ ਨੂੰ ਇਹਨੂੰ ਵੀ ਕੱਢ ਕੇ ਦੂਸਰੇ ਪਾਸੇ ਲਾ ਦਾਂਗੇ। ਇਹ ਹਲਦੀ ਆ ਗਈ ਜੀ ਦੇਖੋ। ਤੇ ਇਹ ਆ ਗਈ ਸਬਜ਼ੀ ਭਾਜੀ ਭਾਈ ਆਪਣੀਆਂ, ਭਿੰਡੀ ਆ ਗਈ ਜੀ ਇਹ। ਤੇ ਇਧਰੋਂ ਫੇਰ ਚੌਲੇ ਫਲੀ ਆ ਗਈ। ਇਹ ਹਲਦੀ ਵੀ ਲਾਈ ਹੋਈ ਹੈ ਵਿੱਚ, ਹਲਦੀ ਦੇ ਕੱਦੂ ਦੀਆਂ ਵੇਲਾਂ ਨੇ ਜੀ। ਇੱਕ ਦੋ ਪੇਡੇ ਮਿਰਚਾਂ ਦੇ ਨੇ, ਇਹ ਭਿੰਡੀਆਂ ਦੇ ਨੇ, ਭਿੰਡੀਆਂ ਵੀ ਲੱਗੀਆਂ ਹੋਈਆਂ। ਇੱਕ ਇਹ ਵੀ ਦਰਖਤ ਉਰੇ, ਇਹਨੂੰ ਕੱਢ ਕੇ ਲਾਵਾਂਗੇ ਕਿਸੇ ਪਾਸੇ ਹੋਰ। ਇਹ ਮਿਰਚਾਂ ਦਾ ਪੇਡਾ ਆ ਗਿਆ ਜੀ। ਉਹ ਕਰੇਲੇ ਨੇ ਸਾਹਮਣੇ। ਤੇ ਇਦਾਂ ਗੱਲ ਆ ਗਈ ਵੀ ਜਜ਼ਬਾ ਹੋਣਾ ਚਾਹੀਦਾ ਜੀ ਤੁਹਾਡੇ ਅੰਦਰ। ਇੱਕ ਬਿੱਲ ਇਹ ਆ ਗਿਆ ਤੀਸਰਾ, ਤਿੰਨ ਬਿੱਲਾਂ ਦੇ ਪੇਡੇ ਹੋ ਗਏ ਜੀ ਇਹਦੇ ਵਿੱਚ। ਇਹ ਆ ਗਈ ਜੀ ਇਲਾਇਚੀ, ਜਿਹੜਾ ਇਹ ਵਾਲਾ ਪੇਡਾ ਨਾ, ਆਹ ਕੇਲੇ ਵਰਗਾ ਦਿਖਦਾ, ਇਹ ਹਰੀ ਇਲਾਇਚੀ ਹੁੰਦੀ ਹੈ ਜਿਹੜੀ, ਇਹ ਉਹਦਾ ਪੇਡਾ ਹੈ ਇਹ ਵਾਲਾ ਵੱਡੇ ਪੱਤੇ ਵਾਲਾ। ਤੇ ਇਹ ਆ ਗਏ ਚੌਲੇ, ਨਾਲ ਨਾਲ ਜਿਹੜਾ ਖਾਲ ਆਉਂਦਾ ਜੀ ਪਾਣੀ ਵਾਲਾ, ਉਹਦੇ ਨਾਲ ਨਾਲ ਇੱਕ ਆਹ ਗਈ ਡੇਕ, ਛੋਟਾ ਪੇਡਾ ਹੋ ਗਿਆ ਇਹ। ਇੱਕ ਡੇਕ ਉਹ ਪਿਛਲੇ ਪਾਸੇ ਆ ਗਈ ਜੀ ਚੌਲਿਆਂ ਦੇ। ਤੇ ਆਹ ਵੱਡੀਆਂ ਡੇਕਾਂ ਆ ਗਈਆਂ। ਵੀ ਕਹਿਣ ਦਾ ਭਾਵ ਜੇ ਜਜ਼ਬਾ ਹੋਵੇ ਕੁਛ ਕਰਨ ਦਾ, ਸਾਂਭਣ ਦਾ ਇਹਨਾਂ ਨੂੰ, ਤਾਂ ਸਾਰਾ ਕੁਝ ਹੋ ਜਾਂਦਾ ਜੀ। ਆਪਣੇ ਅੰਦਰ ਜਜ਼ਬਾ ਹੋਣਾ ਚਾਹੀਦਾ। ਇੱਥੋਂ ਆਪਾਂ ਨੇ ਸ਼ੁਰੂ ਕਰਿਆ ਸੀਗਾ ਤੇ ਇਹ ਡੇਕ ਕੋਲੋਂ।
ਤੇ ਇੱਕ ਇਹ ਟਾਹਲੀ ਆ ਗਈ ਜੀ। ਇਹ ਤੂਤ ਆ ਗਿਆ। ਇੱਕ ਆਪਣੇ ਕੋਲ ਇੱਥੇ ਪੇਡਾ ਹੋਰ ਲਾਇਆ ਹੈ, ਉਹ ਚਰੀ ਦੇ ਵਿੱਚ ਹੈ ਹਲੇ। ਉਹ ਵੀ ਕੋਈ ਵੈਰਾਈਟੀ ਦੂਸਰੀ ਹੈ, ਮਹਿੰਗੀ ਹੈ ਜੀ। ਤੇ ਇੱਧਰ ਦੇਖੋ, ਬਹੁਤ ਵਧੀਆ ਹਵਾ, ਠੰਡੀ ਠਾਰ ਆਉਂਦੀ ਹੈ। ਕੋਈ ਗਰਮੀ ਦਾ ਮਤਲਬ ਕਿ ਇੱਥੇ ਕਰਦੀ ਨਹੀਂ ਹੈਗੀ, ਅਸਰ ਨਹੀਂ ਕਰਦੀ ਗਰਮੀ। ਜਦੋਂ ਆ ਕੇ ਠੰਡ ਥੱਲੇ ਬਹਿ ਜਾਂਦੇ ਹਾਂ, ਹਵਾ ਠੰਡੀ ਠਾਰ ਆਉਂਦੀ ਹੈ ਜੀ।